ਮੈਂ ਤਾਂ ਹੀ ਮੰਮੀ ਤੈਨੂੰ ਕਿਹਾ ਸੀ ਉਦੋਂ ਕਿ ਨਾ ਇੰਨੇ ਹਲਕੇ ਘਰ ਦੀ ਲੈ ਕੇ ਆ, ਪਰ ਤੂੰ ਤੂੰ ਮੇਰੀ ਕਿੱਥੋਂ ਮੰਨੀ ਆ? ਮੰਮੀ, ਮੈਂ ਇਦਾਂ ਦੇ ਕੱਪੜੇ ਪਾਨੀ ਆ, ਤੁਹਾਨੂੰ ਪਤਾ ਨਹੀਂ ਆ? ਮੈਂ ਆਪਣੇ ਸਹੁਰੇ ਜਾ ਕੇ ਦਿਖਾਉਂਗੀ, ਕਿੰਨੀ ਸ਼ਰਮ ਆਊਗੀ ਮੈਨੂੰ। ਉਹ ਕੀ ਕਹੂਗੇ ਵੀ ਕਿੰਨਾ ਹਲਕਾ ਸੂਟ ਦਿੱਤਾ। ਉਹ ਬਹਿ ਜਾ ਨਹੀਂ ਟਿਕ ਕੇ। ਚਾਰ ਦਿਨ ਲਾਣਾ ਉਹਨੇ, ਮੁੜ ਕੇ ਲਾਣਾ ਪੈਰੀ ਹੱਥ, ਮੁੜ ਕੇ ਤਾਂ ਸਤਿ ਸ਼੍ਰੀ ਅਕਾਲ ਨਹੀਂ ਬੁਲਾਣੀ। ਆ ਵੱਡੀ ਨੇ ਕਿੰਨਾ ਕੁ ਲਾਤਾ।
ਆ ਕਿੱਧਰ ਚਲੀਆਂ ਗਈਆਂ ਦੋਨੋਂ? ਦਿਖਦੀਆਂ ਹੀ ਨਹੀਂ ਦੋਨਾਂ ਚੋਂ ਇੱਕ ਵੀ। ਕੁੜੇ ਬਬਲੀ, ਕੁੜੇ ਬਬਲੀ।
ਹਾਂਜੀ ਮੰਮੀ।
ਮੈਂ ਪਾਠ ਕਰ ਲਿਆ ਪੁੱਤ, ਚਾਹ ਦੀ ਘੁੱਟੇ ਪਿਲਾ ਦੇ ਮੈਨੂੰ।
ਬਸ ਮੰਮੀ ਬਣ ਗਈ ਆ, ਅਸੀਂ ਵੀ ਪੀਣੀ ਹਾਲੇ, ਬਸ ਲੈ ਕੇ ਆਈ।
ਨਾਲੇ ਉਹਦੇ ਜੋਗੀ ਵੀ ਬਣਾ ਲਈ।
ਮੰਮੀ ਬਣਾਈ ਆ ਸਾਰਿਆਂ ਵਾਸਤੇ, ਬਸ ਆਹ ਦੇਖੋ ਲਿਆਂਦੀ ਪਈ ਆ, ਮੈਂ ਤਾਂ ਤੁਹਾਡੀ ਵੇਟ ਕਰਦੀ ਪਈ ਸੀਗੀ।
ਆਹੋ ਠੀਕ ਹੈ।
ਆ ਲਓ ਮੰਮੀ ਚਾਹ, ਅਸੀਂ ਤਾਂ ਤੁਹਾਨੂੰ ਹੀ ਉਡੀਕਦੇ ਪਏ ਸੀਗੇ।
ਅੱਛਾ ਹਾਂ, ਮਿੱਠਾ ਘੱਟ ਰੱਖਿਆ ਚਾਹ 'ਚ?
ਹਾਂ ਹਾਂ ਮੰਮੀ, ਸ਼ੱਕਰ ਪਾਈ ਆ, ਚੀਨੀ ਤਾਂ ਹੁਣ ਪਾਈ ਦੀ ਨੀਗੀ, ਤੁਹਾਨੂੰ ਵੀ ਪਤਾ ਹੀ ਆ।
ਅੱਛਾ ਚੱਲ ਐਂ ਕਰ, ਉਹਨੂੰ ਵੀ ਆਵਾਜ਼ ਮਾਰ ਲਾ, ਉਹ ਵੀ ਚਾਹ ਪੀ ਲੂਗੀ। ਮੈਨੂੰ ਤਾਂ ਨਾ ਘੇਰ ਜੀ ਪਈ ਜਾਂਦੀ ਆ ਸੱਚੀ, ਮੈਂ ਤਾਂ ਦੋ ਘੁੱਟ ਚਾਹ ਪੀ ਕੇ ਨਾ ਫੇਰ ਹੀ ਦਵਾਈ ਦਵਾਈ ਲੈਣੀ ਆ ਮੈਂ।
ਠੀਕ ਆ ਮੰਮੀ, ਮੈਂ ਮਾਰ- ਮਾਰਦੀ ਹਾਂ ਆਵਾਜ਼।
ਹਾਂ ਹਾਂ, ਬੁਲਾ ਲਾ ਮਨਦੀਪ ਨੂੰ।
ਮਨਦੀਪ, ਮਨਦੀਪ, ਚਾਹ ਪੀ ਲੈਂਦੀ ਆ ਕੇ, ਬਣ ਗਈ ਸੀਗੀ।
ਹਾਂਜੀ ਦੀਦੀ। ਹਾਂਜੀ, ਆ ਗਈ ਦੀਦੀ ਬਾਹਰ ਬਸ ਮੈਂ।
ਕੀ ਹੋਇਆ, ਤਬੀਅਤ ਠੀਕ ਹੈ?
ਉਹ ਬਸ ਦੀਦੀ ਸਾਰੀ ਰਾਤ ਨੀਂਦ ਨਹੀਂ ਆਈ ਹੈਗੀ, ਸਕਿਨ 'ਤੇ ਨਾ ਰੈਸ਼ਿਜ਼ ਹੀ ਹੋ ਗਏ, ਪਤਾ ਨਹੀਂ ਚੂੜੇ ਕਰਕੇ ਖਾਰਿਸ਼ ਹੋਈ ਜਾਂਦੀ ਆ, ਕੀ ਕਰਾਂ ਦੱਸੋ।
ਨਹੀਂ ਆ ਤਾਂ ਲਾਲ ਹੋਈਆਂ ਪਈਆਂ ਬਾਹਾਂ ਤੇਰੀਆਂ ਤੇ, ਹਨਾ, ਲਾਲ ਲਾਲ ਹੀ ਹੋਈਆਂ ਪਈਆਂ।
ਨੀਂਦ ਨਹੀਂ ਆਈ ਪਤਾ ਸਾਰੀ ਰਾਤ ਮੈਨੂੰ। ਹਾਂਜੀ, ਹੁਣ ਮੈਂ ਤਾਂ ਤੇਲ ਵੀ ਲਾਇਆ, ਇੱਕ ਕਰੀਮ ਵੀ ਪਈ ਸੀ, ਮੈਂ ਤਾਂ ਉਹ ਵੀ ਲਗਾਈ, ਕੋਈ ਫਰਕ ਹੀ ਨਹੀਂ ਪਿਆ ਹੈਗਾ।
ਪਾਊਡਰ ਲਾਉਣਾ ਸੀ, ਉਹਦੇ ਨਾਲ ਵੀ ਕਈ ਵਾਰੀ ਹੋ ਜਾਂਦਾ, ਫਰਕ ਪੈ ਜਾਂਦਾ ਵਾ।
ਪਤਾ ਨਹੀਂ, ਮੈਂ ਤਾਂ ਸਗੋਂ ਦੀਦੀ ਕਹਿੰਦੀ ਜੇ ਵਧਾ ਦਿੰਦੇ ਆਪਾਂ ਚੂੜਾ। ਮੈਂ ਔਖੀ।
ਵਧਾ ਦਈਏ ਮਨਦੀਪ, ਹਾਲੇ ਤਾਂ ਸਵਾ ਮਹੀਨਾ ਮਸਾਂ, ਮੈਂ ਕਹਿੰਦੀ ਪੂਰਾ।
ਪਰ ਦੀਦੀ ਪ੍ਰੋਬਲਮ ਹੋ ਰਹੀ ਹੈ ਜ਼ਿਆਦਾ ਤਾਂ ਕਰਕੇ।
ਚੱਲ ਤੂੰ ਇੰਜ ਕਰ, ਬਾਹਰ ਤਾਂ ਆ, ਆਪਾਂ ਮੰਮੀ ਨੂੰ ਪੁੱਛਦੇ ਆਂ।
ਪਤਾ ਕੀ, ਖਾਰਿਸ਼ ਇੰਨੀ ਹੁੰਦੀ, ਛਿੜ ਜਾਂਦੀ ਨਾ, ਬਹੁਤ ਬੁਰਾ ਹਾਲ ਹੁੰਦਾ ਆ।
ਚੱਲ ਤੂੰ ਪਹਿਲਾਂ ਚਾਹ ਪੀ, ਥੋੜਾ ਜਿਹਾ ਧਿਆਨ ਇੱਧਰ ਉੱਧਰ ਹੋਊਗਾ, ਸ਼ਾਇਦ ਇਹਦੇ ਤੋਂ ਵੀ ਥੋੜਾ ਜਿਹਾ ਧਿਆਨ ਹੋ ਜਾਊਗਾ ਪਰੇ, ਹਨਾ।
ਹਾਂਜੀ, ਆਹ ਦੇਖੋ ਕਿੰਨੇ ਹੋ ਗਏ ਨੇ।
ਚੱਲ ਤੂੰ ਬਾਹਰ ਤਾਂ ਆ, ਮੰਮੀ ਕੋਲ ਬੈਠ, ਆਪਾਂ ਪੁੱਛਦੇ ਆਂ।
ਮੱਥਾ ਟੇਕਦੇ ਮੈਂ।
ਜਿਉਂਦੀ ਵਸਦੀ ਰਹਿ ਪੁੱਤ।
ਉਹ ਤੇਰਾ ਮੂੰਹ ਜਿਹਾ ਐਂ ਕਾਹਤੋਂ ਉਤਰਿਆ ਹੋਇਆ, ਕੀ ਹੋ ਗਿਆ ਤੈਨੂੰ?
ਕੁਛ ਨਹੀਂ ਮੰਮੀ, ਰਾਤ ਨੀਂਦ ਨਹੀਂ ਆਈ ਹੈਗੀ ਕਿ ਖਾਰਿਸ਼ ਬਹੁਤ ਹੋ ਰਹੀ ਸੀਗੀ ਚੂੜੇ ਕਰਕੇ, ਰੈਸ਼ਿਜ਼ ਜਿਹੇ ਹੋ ਗਏ ਆ।
ਅੱਛਾ। ਅੱਛਾ।
ਹਾਂ, ਮੈਨੂੰ ਵੀ ਕਹਿੰਦੀ ਪਈ ਸੀ ਮੰਮੀ, ਲਾਲ ਹੀ ਹੋਏ ਪਏ ਹੱਥ ਆ ਦੇਖਿਓ ਵਿੱਚੋਂ।
ਹਾਂ।
ਮੈਂ ਤਾਂ ਕਿਹਾ ਪਾਊਡਰ ਪੂਡਰ ਲਾ ਲਾ, ਕਹਿੰਦੀ ਮੈਂ ਟਿਊਬ ਲਾਈ ਐ।
ਹਾਂ।
ਲਾਈ ਸੀ ਟਿਊਬ ਤਾਂ ਦੀਦੀ ਮੈਂ, ਪਰ ਫਰਕ ਨਹੀਂ ਪਿਆ ਮੰਮੀ ਬਹੁਤ।
ਬਬਲੀ, ਤੂੰ ਐਂ ਕਰ ਨਾ, ਕਿਸੇ ਡਾਕਟਰ ਨੂੰ ਪੁੱਛ ਕੇ ਨਾ ਕੋਈ ਟਿਊਬ ਲਿਆ ਦੇ ਇਹਨੂੰ, ਉਹ ਲਾ ਲੂਗੀ ਤੇ ਫੇਰ ਠੀਕ ਹੋ ਜਾਊਗਾ ਸ਼ਾਇਦ, ਹਨਾ?
ਚਾਹ ਪੀ ਲਾ ਫਿਰ ਨਹੀਂ ਤਾਂ।
ਚੱਲ ਐਂ ਕਰ, ਤੂੰ ਘੁੱਟ ਚਾਹ ਦੀ ਪੀ।
ਹੈਂ।
ਮੰਮੀ, ਮੈਂ ਕਹਿੰਦੀ ਜੇ ਆਪਾਂ ਚੂੜਾ ਵਧਾ ਦਿੰਦੇ।
ਪੁੱਤ, ਹਲੇ ਤਾਂ ਤੇਰਾ ਨਵਾਂ ਨਵਾਂ ਵਿਆਹ ਹੋਇਆ, ਇੰਨੀ ਛੇਤੀ ਆਪਾਂ ਚੂੜਾ ਕਿਵੇਂ ਵਧਾ ਦਈਏ? ਆਸ ਗੁਆਂਢ ਤੈਨੂੰ ਦੇਖਣ ਆਉਂਦਾ, ਸ਼ਗਨ ਦੇਣ ਆਉਂਦੇ ਨੇ, ਅਗਲਾ ਕੀ ਕਹੂਗਾ ਵੀ ਇੰਨੀ ਛੇਤੀ ਚੂੜਾ ਵਧਾਤਾ।
ਮੰਮੀ, ਮੈਨੂੰ ਇਰੀਟੇਸ਼ਨ ਬਹੁਤ ਹੁੰਦੀ ਹੈ ਜਦੋਂ ਖਾਰਿਸ਼ ਹੁੰਦੀ ਆ। ਮੈਂ ਕਦੇ ਕੁਛ ਪਾਇਆ ਨਹੀਂ ਨਾ ਹੈਗਾ ਪਰ।
ਪੁੱਤ, ਹਾਂ, ਕੋਈ ਨਹੀਂ, ਮੈਂ ਸਮਝਦੀ ਹਾਂ ਪੁੱਤ ਤੇਰੀ ਗੱਲ। ਆ ਬਬਲੀ ਨੇ ਦੇਖ ਲੈ, ਪੂਰਾ ਸਵਾ ਸਾਲ ਚੂੜਾ ਰੱਖਿਆ ਸੀਗਾ। ਕੋਈ ਨਹੀਂ ਬਬਲੀ, ਹੁਣ ਦੱਸ ਆਪਾਂ ਕੀ ਕਰੀਏ?
ਮੈਂ ਤਾਂ ਕਿਹਾ ਮੰਮੀ ਥੋੜੀ ਦੇਰ ਪਾ ਲੈਂਦੀ, ਪਰ ਕਹਿੰਦੀ ਮੈਨੂੰ ਜ਼ਿਆਦਾ ਹੀ ਇਰੀਟੇਸ਼ਨ ਹੁੰਦੀ ਹੈ।
ਹਾਂ।
ਮੈਨੂੰ ਵੀ ਕਹਿੰਦੀ ਪਈ ਸੀ ਅੰਦਰ ਵੀ ਵਧਾ ਦਿਓ ਚੂੜਾ ਮੇਰਾ।
ਅੱਛਾ।
ਤੇ ਮੈਂ ਕਿਹਾ ਵੀ ਚੱਲ ਆ ਜਾ ਬਾਹਰ, ਚਾਹ ਚੂਹ ਪੀ, ਮੰਮੀ ਨੂੰ ਪੁੱਛ ਵੀ ਕੀ ਕਹਿੰਦੇ ਆ।
ਹੂੰ। ਹੂੰ।
ਤਾਂ
ਫਿਰ ਆਪਾਂ ਐਂ ਕਰਦੇ ਹਾਂ, ਸਾਰਾ ਤਾਂ ਨਹੀਂ ਆਪਾਂ ਵਧਾਉਂਦੇ ਹੈਗੇ, ਤੇ ਦੋ ਕੁ ਚੂੜੀਆਂ ਰੱਖ ਲਈ। ਤੂੰ ਐਂ ਕਰ, ਆਪਣੀਆਂ ਉਹਨਾਂ ਨੂੰ ਨਨਾਣਾਂ ਨੂੰ ਫੋਨ ਕਰ ਦੇ, ਨਾਲੇ ਤਾਂ ਉਹ ਚੂੜੀਆਂ ਲਿਆਉਣਗੀਆਂ ਸ਼ਗਨ ਦੀਆਂ, ਨਾਲੇ ਚੂੜਾ ਵਧਾ ਦੇਣਗੀਆਂ। ਆਪਾਂ ਸ਼ਗਨਾਂ ਨਾਲ ਚੂੜਾ ਵਧਾ ਦਈਏ ਫਿਰ ਇਹਦਾ।
ਹਾਂ, ਜੇ ਪ੍ਰੋਬਲਮ ਆ ਤੇ ਮੰਮੀ ਹੋ ਵੀ ਜ਼ਿਆਦਾ ਹੀ ਗਈ ਹੈ ਨਾ ਪ੍ਰੋਬਲਮ।
ਹਾਂ, ਮੈਂ ਵੀ ਦੇਖਦੀ ਹਾਂ, ਬਾਹਾਂ ਸਾਰੀਆਂ ਲਾਲ ਹੋਈਆਂ ਪਈਆਂ ਨੇ।
ਹਾਂ, ਦੇਖਿਓ।
ਬਹੁਤ ਰੈੱਡ ਹੋ ਗਈ ਸਾਰੀ ਸਕਿਨ
ਹਾਂ,
ਹਾਂ।
ਤਾਂ।
ਫਿਰ ਇੰਝ ਕਰ ਮਨਦੀਪ, ਤੂੰ ਹੀ ਫੋਨ ਕਰ ਉਹਨਾਂ ਨੇ ਪਤ- ਫਿਰ ਮੇਰਾ ਤਾਂ ਮੰਮੀ ਇਤਰਾਜ਼ ਕਰਨਗੇ ਵੱਡੇ ਦੀਦੀ ਦਾ, ਤੁਹਾਨੂੰ ਪਤਾ ਹੀ ਆ।
ਆਹੋ, ਚੱਲ ਕੋਈ ਨਹੀਂ, ਲੋਕਲ ਨੇ ਉਹ ਤਾਂ, ਜੇ ਹੁਣ ਫੋਨ
ਹਨਾ।
ਠੀਕ।
ਕਰੇਂਗੇ ਦੁਪਹਿਰ ਤੱਕ ਆ ਜਾਣਗੇ ਦੋਹੇ ਜਣੀਆਂ, ਹਨਾ?
ਹਨਾ, ਇੰਝ ਕਰ ਤੂੰ ਚਾਹ
ਹਾਂਜੀ।
ਦੋਨ ਹਾਂ।
ਪੀ ਲੈ ਪਹਿਲਾਂ ਤੇ ਫਿਰ ਫੋਨ ਕਰ ਦੇ, ਹਨਾ, ਚੂੜੀਆਂ ਲੈ ਆਉਣਗੀਆਂ।
ਹਾਂਜੀ।
ਹੂੰ।
ਹਨਾ।
ਆ ਲੈ ਲੈ ਪੁੱਤ ਬਿਸਕੁਟ।
ਹਾਂਜੀ।
ਚਾਹ ਵੀ ਠੰਡੀ ਹੋ ਗਈ।
ਚੱਲ ਕੋਈ ਨੀ।
ਇੱਦਾਂ ਕਰਦੀ ਹਾਂ, ਪਹਿਲਾਂ ਵੱਡੇ ਦੀਦੀ ਨੂੰ ਫੋਨ ਕਰਦੀ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਦੀਦੀ। ਹਾਂਜੀ, ਠੀਕ ਆ। ਉਹ ਦੀਦੀ, ਮੈਂ ਤਾਂ ਕੀਤਾ ਸੀ, ਮੇਰੇ ਨਾ ਰੈਸ਼ਿਸ ਬਹੁਤ ਜ਼ਿਆਦਾ ਹੋ ਗਏ ਸੀਗੇ, ਖਾਰਿਸ਼ ਬਹੁਤ ਜ਼ਿਆਦਾ ਹੋ ਰਹੀ ਆ। ਹਾਂਜੀ, ਤੁਸੀਂ ਆ ਜਾਂਦੇ, ਚੂੜਾ ਵਧਾਉਣਾ ਸੀਗਾ। ਬਹੁਤ ਜ਼ਿਆਦਾ ਹੋ ਰਹੀ ਆ। ਹਾਂਜੀ। ਹੁਣ ਇੱਦਾਂ ਕਰਦੀ ਹਾਂ, ਛੋਟੀ ਦੀਦੀ ਨੂੰ ਵੀ ਕਰ ਹੀ ਦਿੰਦੀ ਹਾਂ ਫੋਨ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਦੀਦੀ। ਹਾਂਜੀ।
ਕਿੱਥੇ ਆ ਸਾਰੇ?
ਆ ਜਾ ਪੁੱਤ, ਆ ਜਾ। ਨਹੀਂ ਮੈਂ ਸਦਕੇ ਜਾਵਾਂ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹਾਂ, ਹੋਰ ਬੈਠੋ।
ਮੰਮੀ, ਮੈਂ ਜਦੋਂ ਆਨੀ ਆ ਤੁਸੀਂ ਮੈਨੂੰ ਹੋਰ ਲਿੱਸੇ ਲੱਗਣ ਲੱਗ ਜਾਂਦੇ ਹੋ।
ਉਹ ਪੁੱਤ ਕਾਂ ਨੂੰ ਤੈਨੂੰ ਐਵੇਂ ਹੀ ਲੱਗਦਾ, ਤੇਰੀ ਮਾਂ ਨੂੰ ਕੁਛ ਨਹੀਂ ਹੋਇਆ, ਹੱਟੀ ਕੱਟੀ ਪਈ ਆ ਹਲੇ।
ਪਤਾ ਨਹੀਂ, ਮੈਨੂੰ ਤਾਂ ਐਂ ਲੱਗਦਾ ਕਿ ਅੱਗੇ ਨਾ ਕਮਜ਼ੋਰ ਹੋ ਗਏ ਤੁਸੀਂ।
ਨਹੀਂ ਠੀਕ ਆ ਮੈਂ ਤੈਨੂੰ ਐਵੇਂ। ਹਾਂ ਪੁੱਤ, ਤੁਸੀਂ ਇਕੱਲੇ ਆ ਗਏ ਦੋਨੇ ਜਣੀਆਂ, ਨਿਆਣੇ?
ਨਿਆਣੇ ਮੰਮੀ ਸਕੂਲ ਹੈ, ਇਹ ਕੰਮ ਤੇ।
ਹਾਂ।
ਤੁਸੀਂ ਤਾਂ ਇੱਕਦਮ ਫੋਨ ਕਰ ਦਿੰਦੇ ਹੋ, ਅਸੀਂ ਕਿਹੜਾ ਵਿਹਲੀਆਂ ਹੁੰਨੀਆਂ, ਫਟਾਫਟ ਕੰਮ ਨਿਬੇੜ ਕੇ ਆ ਗਈਆਂ ਅਸੀਂ। ਪੂਰਾ ਟਾਈਮ ਤਾਂ ਦੇ ਦਿਆ ਕਰੋ।
ਓਹੋ, ਕੋਈ ਨਹੀਂ ਕੋਈ ਨਹੀਂ, ਇਹ ਕਦੇ ਕਈ ਵਾਰੀ ਇਹੋ ਜਿਹਾ ਮੌਕਾ ਹੁੰਦਾ, ਅਚਾਨਕ ਫੋਨ ਕਰਨਾ ਪੈਂਦਾ। ਆਪਦੇ ਘਰੇ ਆਉਣਾ, ਮਾਂ ਦੇ ਘਰੇ ਆਉਣਾ, ਤੁਸੀਂ ਕਿਹੜਾ ਬਗਾਨੇ ਘਰੇ ਜਾਣਾ ਕਿਤੇ।
ਤੇ ਮੰਮੀ ਅਸੀਂ ਕਿਹੜਾ ਘਰ ਵਿਹਲੀਆਂ, ਸਹੁਰੇ ਘਰ ਆ ਅਸੀਂ ਹੁਣ।
ਓਹੋ, ਇੰਨਾ ਨਹੀਂ ਸੋਚੀਦਾ ਹੁੰਦਾ।
ਭਾਬੀ ਹੁਣੀ ਕਿੱਥੇ ਨੇ?
ਭਾਬੀ ਹੁਣੀ ਇੱਥੇ ਹੀ ਨੇ ਆ, ਬਬਲੀ ਤਾਂ ਰਸੋਈ 'ਚ ਹੈ, ਆ ਮਨਦੀਪ ਮੈਨੂੰ ਲੱਗਦਾ ਆਪਦੇ ਕਮਰੇ 'ਚ ਹੀ ਆ ਹਲੇ। ਕੋਈ ਨਹੀਂ, ਬੁਲਾਉਣੀ ਆ ਮੈਂ। ਆ ਲੈ ਆ ਗਈ ਬਬਲੀ।
ਇੱਥੇ ਹੀ ਆ ਦੀਦੀ, ਕਿੱਥੇ ਜਾਣਾ?
ਹਾਂ
ਸਤਿ ਸ਼੍ਰੀ ਅਕਾਲ। ਮੈਂ ਕਿਹਾ ਪਾਣੀ ਲੈ ਕੇ ਹੀ ਆਵਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਬੀ, ਕਿੱਦਾਂ ਠੀਕ ਹੋ?
ਬਸ ਵਧੀਆ, ਤੁਸੀਂ ਆ ਬੰਨੀ ਫਿਰਦੇ ਬਾਂਹ, ਹਾਲੇ ਠੀਕ ਨਹੀਂ ਹੋਈ?
ਹਾਂ, ਆ ਜਾ।
ਹਜੇ ਤੱਕ ਕਿੱਥੋਂ, ਤੀਹ ਤਰੀਕ ਨੂੰ ਲੱਥਣਾ ਹਜੇ ਪਲਸਤਰ ਜਾ ਕੇ।
ਲੈ ਦੱਸ।
ਹਾਲੇ ਤਾਂ ਬਥੇਰੇ ਦਿਨ ਪਏ ਆ।
ਹੋਰ ਕੀ, ਹਜੇ ਬਥੇਰੇ ਦਿਨ ਪਏ ਆ, ਬਹੁਤ ਔਖੀ ਆ ਮੈਂ ਤਾਂ।
ਕੰਮ ਦਾ ਵੀ ਔਖਾ ਹੋ ਜਾਂਦਾ ਹੋਣਾ ਹੁਣ ਤਾਂ ਫਿਰ।
ਕੰਮ ਦਾ ਕਦਾ ਔਖਾ, ਤੈਨੂੰ ਪਤਾ ਤਾਂ ਹੈ, ਸਾਰੀਆਂ ਕੰਮ ਵਾਲੀਆਂ ਲੱਗੀਆਂ ਵਾ।
ਬਹਿ ਜਾਓ।
ਮੈਂ ਤਾਂ ਕਹਿ ਤਾਂ ਮੇਰੇ ਤੋਂ ਨਹੀਂ ਹੁੰਦਾ ਹੈਗਾ, ਤੈਨੂੰ ਪਤਾ ਹੀ ਹੈ ਫਿਰ ਮੇਰਾ।
ਅੱਛਾ, ਤੁਸੀਂ ਸੁਣਾਓ ਦੀਦੀ, ਘਰੇ ਸਭ ਠੀਕ ਆ?
ਮੈਂ ਤਾਂ ਵਧੀਆ ਭਾਈ। ਹਾਂਜੀ ਹਾਂਜੀ, ਸਭ ਵਧੀਆ, ਤੁਸੀਂ ਦੱਸੋ?
ਹੈਂ, ਬਸ ਆ ਲੈ ਲਓ ਪਾਣੀ ਲਓ, ਗਰਮੀ ਬਹੁਤ ਆ ਬਾਹਰ।
ਹਾਂਜੀ ਹਾਂਜੀ।
ਮੈਂ ਇੰਜ ਕਰਦੀ ਆ, ਚਾਹ ਬਣਾ ਲੈਂਦੀ ਆ ਹੁਣ ਥੋੜੀ ਥੋੜੀ, ਤੇ ਉਹ ਪੀ ਲਓ ਪਹਿਲਾਂ।
ਭਾਬੀ ਰੁਕੋ, ਬਾਹਰ ਤਾਂ ਇੰਨੀ ਗਰਮੀ ਵਰਦੀ ਆ, ਚਾਹ ਦਾ ਕੀ ਕਰਨਾ? ਜਿਹੜਾ ਕੰਮ ਕਰਨਾ ਹੈ ਨਾ ਪਹਿਲਾਂ ਉਹ ਕਰਾ ਲਓ। ਬੁਲਾਓ ਮੈਡਮ ਨੂੰ,
ਕੋਈ ਨਾ, ਮੈਂ ਬੁਲਾਨੀ ਆ ਫਿਰ ਉਹਨਾਂ ਨੂੰ ਵੀ।
ਬੁਲਾਓ ਜਾ ਕੇ। ਉਹੀ ਹੁਣ ਜਿਹੜਾ ਕੰਮ ਕਰਨਾ ਹੈ ਉਹ ਕਰ ਲਈਏ ਹੁਣ।
ਚੱਲ ਤੂੰ ਵੀ ਸ਼ਾਂਤੀ ਰੱਖਿਆ ਕਰ ਮਾੜੀ ਮੋਟੀ, ਇੰਨੀ ਇੰਨੀ ਕਾਹਲੀ ਨਾ ਪਿਆ ਕਰ।
ਸ਼ਾਂਤੀ ਆ ਮਾਤਾ, ਸ਼ਾਂਤੀ ਹੋਈ ਆ।
ਦੀਦੀ, ਇੰਨੇ ਤੱਤੇ ਕਿਉਂ ਚੱਲਦੇ ਹੋ? ਹੁਣ ਨਵੀਂ ਨਵੀਂ ਆਈ ਹੈਗੀ ਆ, ਕੀ ਸੋਚੂਗੀ ਆਪਣੇ ਬਾਰੇ?
ਚੁੱਪ ਕਰ ਜਾਣੀ, ਬਹੁਤੀਆਂ ਮੱਤਾਂ ਨਾ ਦੇ ਮੈਨੂੰ, ਆਈ ਵੱਡੀ ਸਿਆਣ।
ਨਹੀਂ ਸਹੀ ਲੱਗਦਾ ਦੀਦੀ, ਏਦਾਂ ਨਹੀਂ ਵਧੀਆ ਲੱਗਦਾ ਹੈਗਾ ਗਾ।
ਉਹ ਤੂੰ ਬਹਿ ਜਾ ਟੇਕੇ, ਮੈਂ ਜਾਣਦੀ ਆ ਕੀ ਕਰਨਾ ਤੇ ਕੀ ਨਹੀਂ, ਤੂੰ ਹੀ ਬੋਲੀ ਜਾਨੀ ਪਈ ਆ।
ਥੋੜਾ ਬਹੁਤਾ ਤਾਂ ਸੋਚੋ ਨਾ।
ਬਥੇਰਾ ਸੋਚ ਲਿਆ, ਬਹਿ ਜਾ।
ਮਨਦੀਪ ਆ ਜਾਂਦੀ ਬਾਹਰ, ਦੀਦੀ ਹੁਣੀ ਆ ਗਏ ਆ।
ਹਾਂਜੀ ਦੀਦੀ। ਹਾਂਜੀ। ਬਸ ਉਹ ਪਾ ਲਓ।
ਚੱਲ ਰੱਖ ਦੇ ਫਟਾਫਟ।
ਮੈਂ ਹਾਂਜੀ।
ਤੇ ਮੇਰੀ ਗੱਲ ਸੁਣ, ਵੱਡੇ ਦੀਦੀ ਨਾਲ ਨਾ ਥੋੜ੍ਹਾ ਆਰਾਮ ਨਾਲ ਹੀ ਬੋਲੀ, ਉਹ ਤੈਨੂੰ ਪਤਾ ਹੀ ਆ ਸੁਭਾਅ ਉਹਨਾਂ ਦਾ ਥੋੜ੍ਹਾ ਜਿਹਾ ਹਾਲੇ, ਅੱਗੋਂ ਜੇ ਕੁਛ ਕਹਿੰਦੇ ਆ ਨਾ ਤੇ ਜਵਾਬ ਨਾ ਦੇਈਂ, ਠੀਕ ਹੈ?
ਹਾਂਜੀ। ਹਾਂਜੀ ਠੀਕ ਹੈ ਜੀ, ਹਾਂਜੀ।
ਧਿਆਨ ਨਾਲ ਆ ਜਾ ਹੁਣ।
ਠੀਕ ਹੈ ਜੀ।
ਉਹ ਨਾ ਨਾ ਭਾਬੀ, ਕਿਉਂ ਭਾਰ ਚੜਾਉਂਦੇ ਹੋ ਤੁਸੀਂ? ਤਾਂ ਭੈਣਾਂ ਮੇਰੀਆਂ।
ਉਹ ਬਹਿ ਜਾ ਨਹੀਂ ਟਿਕ ਕੇ।
ਅਮਨ,
ਚਾਰ ਦਿਨ ਲਾਣਾ ਉਹਨੇ, ਮੁੜ ਕੇ ਲਾਣਾ ਪੈਰੀ ਹੱਥ, ਮੁੜ ਕੇ ਤਾਂ ਸਤਿ ਸ਼੍ਰੀ ਅਕਾਲ ਨਹੀਂ ਬੁਲਾਣੀ। ਆ ਵੱਡੀ ਨੇ ਕਿੰਨਾ ਕੁ ਲਾਤਾ, ਬਹੁਤੀ ਸਿਆਣੀ ਨਾ ਬਣਿਆ ਕਰ।
ਅਮਨ, ਇੱਧਰ ਨੂੰ ਹੋ ਮਾੜਾ ਜਿਹਾ।
ਉਹ ਹੋ ਜਾਨੀ ਆ ਮਾਤਾ,
ਹਾਂ, ਭਾਬੀ ਨੂੰ ਬੈਠਣ ਦੇ ਤੇਰੀ ਨੂੰ।
ਬਹਿ ਜਾ।
ਇੱਧਰ ਨੂੰ ਹੋ ਜਾ ਬਸ।
ਰਾਜੀ ਰਹਿ।
ਬਹਿ ਜਾਓ ਭਾਬੀ ਤੁਸੀਂ ਵੀ। ਭਾਬੀ, ਕਿਉਂ ਚੂੜਾ ਵਧਾਈ ਜਾਂਦੇ ਹੋ? ਮੈਨੂੰ ਤਾਂ ਹਲੇ ਵਧਾਈਆਂ ਦੇ ਫੋਨ ਹੀ ਆਈ ਜਾਂਦੇ ਆ।
ਉਹ ਬਹਿ ਜਾਣੀ ਟਿਕ ਕੇ, ਜੇ ਉਹਨੂੰ ਕੋਈ ਦਿੱਕਤ ਦਿੰਦਾ ਹੋਊਗਾ ਤਾਂ ਹੀ ਸਾਨੂੰ ਬੁਲਾਇਆ ਵਾ। ਭਾਬੀ, ਆ ਫੜਾਇਓ ਵਿੱਚ ਚੂੜੀਆਂ ਕੱਢ ਕੇ।
ਬਬਲੀ, ਆ ਨਾਲੇ ਪਹਿਲਾਂ ਸਾਰਾ ਸਮਾਨ ਚੱਕ, ਖਾਲੀ ਕਰ ਇਹਨੂੰ।
ਜਿਹੜਾ ਕੰਮ ਕਰਨ ਆਏ ਆ ਉਹ ਕਰੀਏ। ਆ ਲੈ ਫੜ, ਮੇਰੇ ਕੋਲ ਇੱਕ ਹੱਥ ਨਾਲ ਫੜਿਆ ਨਹੀਂ ਜਾਂਦਾ। ਮੈਂ ਏਦਾਂ ਕਰਦੀ ਆ, ਚੂੜੀਆਂ ਨੂੰ ਹੱਥ ਲਾ ਦਿੰਨੀ ਆ ਤੇ ਪਾ ਤੂੰ ਦੇ।
ਇਹਦੇ ਵਿੱਚ ਚੂੜੀਆਂ ਨਾ, ਚੂੜੀਆਂ ਸੋਹਣੀਆਂ ਹਨਾ।
ਤੈਨੂੰ ਪਤਾ ਹੀ ਆ ਫਿਰ ਮੇਰੀ ਚੁਆਇਸ ਦਾ ਭਾਬੀ।
ਹੂੰ
ਆ ਬ੍ਰੈਸਲੇਟ ਵੀ ਕੱਢ ਲਓ।
ਹਾਂ, ਇਹ ਵੀ ਕੱਢਦੀ। ਚਲੋ ਉਨੀ ਦੇਰ ਉਹਨੂੰ ਵਧਾਓ ਤੁਸੀਂ।
ਹਾਂ, ਮੈਂ ਹੱਥ ਲਾ ਦਿੰਨੀ ਆ ਬਸ, ਤੂੰ ਕਰ ਦੇ, ਮੇਰੇ ਕੋਲ ਇੱਕ ਹੱਥ ਨਾਲ ਨਹੀਂ ਹੋਣਾ ਹੈਗਾ ਫਿਰ। ਭਾਬੀ, ਤੂੰ ਆਪ ਲਾ ਲਾ ਨਾਲੇ।
ਆ ਵੀ ਸੋਹਣੇ ਆ ਇਹ ਤਾਂ ਮਨਦੀਪ, ਤੂੰ ਬਾਹਰ ਅੰਦਰ ਜਾਣ ਲੱਗਿਆ ਜਦੋਂ ਮਰਜ਼ੀ ਪਾ, ਹਨਾ।
ਸ਼ਗਨਾਂ ਦਾ ਕੰਮ ਨਾ ਸਿਰ ਢੱਕ ਕੇ ਕਰੀਦਾ ਹੁੰਦਾ।
ਤੂੰ ਮੰਮੀ ਆਪਣੇ ਪੁਰਾ- ਪੁਰਾਣੇ ਰਿਵਾਜਾਂ ਤੋਂ ਨਾ ਟਲੀ, ਬੜੀ ਐਡਵਾਂਸ ਹੋ ਜਾ। ਮੇਰੇ ਤੋਂ ਨੀ ਟਕਿਆ ਜਾਂਦਾ। ਆ ਲੈ, ਮੈਂ ਹੱਥ ਲਗਾਤਾ, ਤੂੰ ਪਾ ਦੇ ਫਿਰ, ਮੇਰੇ ਤੋਂ ਪੈਣੀਆਂ ਨਹੀਂ ਹੈਗੀਆਂ।
ਤੁਸੀਂ।
ਉਹਨੇ ਤੈਨੂੰ ਇੰਨੇ ਚਾਅ ਲਾਡ ਨਾਲ ਦਿੱਤਾ, ਤੂੰ ਐਂ ਸੂਟ ਵਗਾ ਕੇ ਮਾਰਿਆ।
ਮੰਮੀ, ਮੈਂ ਇਦਾਂ ਦੇ ਕੱਪੜੇ ਪਾਨੀ ਆ, ਤੁਹਾਨੂੰ ਪਤਾ ਨਹੀਂ ਆ? ਮੈਂ ਆਪਣੇ ਸਹੁਰੇ ਜਾ ਕੇ ਦਿਖਾਉਂਗੀ, ਕਿੰਨੀ ਸ਼ਰਮ ਆਊਗੀ ਮੈਨੂੰ। ਉਹ ਕੀ ਕਹੂਗੇ ਵੀ ਕਿੰਨਾ ਹਲਕਾ ਸੂਟ ਦਿੱਤਾ।
ਨਾ ਤੂੰ ਇਹਨੂੰ ਹਲਕਾ ਕਾਹਤੋਂ ਕਹਿੰਦੀ? ਹੋਰ ਕਹੇ ਜੇ ਹੁੰਦੇ ਨੇ ਸੂਟ, ਦੱਸ ਤਾਂ ਸਹੀ ਮੈਨੂੰ। ਉਹਨੇ ਇੰਨੇ ਤੈਨੂੰ ਚਾਅ ਲਾਡਾਂ ਨਾਲ ਪਿਆਰ ਨਾਲ ਤੈਨੂੰ ਦਿੱਤਾ ਹੈ, ਸ਼ਗਨਾਂ ਨਾਲ ਤੈਨੂੰ ਸੂਟ ਦਿੱਤਾ ਹੈ, ਦੱਸ ਐਂ ਕਿਉਂ ਕਰਦੀ ਆ ਤੂੰ?
ਮੰਮੀ, ਮੈਨੂੰ ਪਸੰਦ ਨਹੀਂ ਆ। ਆ ਬਬਲੀ ਭਾਬੀ ਨੇ ਨਾ ਮੈਨੂੰ ਪੇਟੀ ਖਲਵਾਈ ਦਾ ਤੇ ਚੂੜੇ ਵਧਾਏ ਦਾ ਇੰਨੇ ਸੋਹਣੇ ਸੂਟ ਦਿੱਤੇ ਸੀ ਨਾ, ਮੈਂ ਹੁਣ ਤੱਕ ਹੰਡਾਨੀ ਆ। ਮੈਨੂੰ ਸਾਰੇ ਪੁੱਛਦੇ ਆ ਵੀ ਇਹ ਸੂਟ ਕਿੱਥੋਂ ਆਏ ਆ, ਤੇ ਇਹ ਵੀ ਤਾਂ ਉਸੇ ਘਰ ਦੀ ਨੂੰਹ ਆ। ਮੈਂ ਤਾਂ ਹੀ ਮੰਮੀ ਤੈਨੂੰ ਕਿਹਾ ਸੀ ਉਦੋਂ ਕਿ ਨਾ ਇੰਨੇ ਹਲਕੇ ਘਰ ਦੀ ਲੈ ਕੇ ਆ, ਪਰ ਤੂੰ ਤੂੰ ਮੇਰੀ ਕਿੱਥੋਂ ਮੰਨੀ ਆ?
ਓਹੋ, ਹੁਣ ਇਹ ਜੇ ਗੱਲਾਂ ਨਹੀਂ ਸੁਣਦੀਆਂ, ਹੁਣ ਵਿਆਹ ਕੇ ਤਾਂ ਆਪਾਂ ਲੈ ਕੇ ਆਏ ਆ। ਦੇਖ, ਜਿਹੋ ਜਿਹਾ ਉਹਨਾਂ ਦਾ ਸਰਦਾ ਸੀ ਉਹਨਾਂ ਨੇ ਦਿੱਤਾ, ਹੁਣ ਜਿਹੋ ਜਿਹਾ ਇਹਨਾਂ ਦਾ ਸਰਦਾ ਇਹਨੇ ਨੇ ਦਿੱਤਾ। ਐਂ ਨਹੀਂ ਕਰੀਦਾ ਹੁੰਦਾ। ਮੇਰੀ ਇੱਕ ਗੱਲ ਸੁਣ ਲੈ, ਤੂੰ ਨਾ ਹਿਸਾਬ ਨਾਲ ਬੋਲਿਆ ਕਰ। ਤੇਰਾ ਪੇਕਾ ਇਹਨਾਂ ਦੇ ਨਾਲ ਹੀ ਹੈ, ਭਰਾ ਭਰਜਾਈਆਂ ਨੇ ਵਰਤਣਾ ਤੇਰੇ ਨਾਲ। ਮੈਂ ਕਿੰਨੀ ਕੁ ਦੇਰ ਬੈਠੀ ਰਹਿਣਾ? ਹਲੇ ਤਾਂ ਇਹ ਚੁੱਪ ਨੇ, ਜਿੱਦਣ ਇਹਨਾਂ ਦੀ ਜ਼ਬਾਨ ਖੁੱਲ ਗਈ ਫਿਰ ਤੂੰ ਕੀ ਕਰੇਂਗੀ? ਤੂੰ ਆਪਣੀ ਜ਼ਬਾਨ ਕਰਕੇ ਹੀ ਇਸ ਘਰ ਦੇ ਦਰਵਾਜ਼ੇ ਹਮੇਸ਼ਾ ਲਈ ਬੰਦ ਕਰ ਲੇਂਗੀ। ਐ ਨਹੀਂ ਬੋਲੀਦਾ ਹੁੰਦਾ।
ਕੋਈ ਨਹੀਂ ਦੀਦੀ, ਤੁਹਾਨੂੰ ਆ ਨਹੀਂ ਪਸੰਦ ਹੈਗਾ ਨਾ, ਤੁਸੀਂ ਮੰਮੀ ਨੇ ਜਾ ਕੇ ਹੋਰ ਲੈ ਆਇਓ ਆਪਣੀ ਪਸੰਦ ਦਾ।
ਲੈ ਦੇਖ, ਹੁਣ ਮੰਗ ਕੇ ਲਈ ਤਾਂ ਕੀ ਚੀਜ਼ ਮੰਗ ਕੇ ਲਈ, ਸੁਣ ਲਿਆ ਨਾ ਹੁਣ ਤੂੰ?
ਨਹੀਂ ਭਾਬੀ, ਮੈਂ ਤਾਂ ਇਹੀ ਸੂਟ ਰੱਖੂੰਗੀ। ਮੈਂ ਤਾਂ ਪਾਗਲ ਸੀ ਜਿਹੜੇ ਰਿਸ਼ਤਿਆਂ ਨੂੰ ਪੈਸੇ ਤੇ ਆ ਚੀਜ਼ਾਂ ਨਾਲ ਤੋਲੀ ਜਾਂਦੀ ਸੀ। ਅਸਲੀ ਰਿਸ਼ਤੇ ਤਾਂ ਪਿਆਰ ਦੇ ਹੁੰਦੇ ਨੇ। ਮੈਨੂੰ ਮਾਫ ਕਰ ਦੇ ਭਾਬੀ,
ਅਮਨ,
ਮੈਂ ਇਹ ਕਿਉਂ ਭੁੱਲ ਜਾਂਦੀ ਆ? ਬਾਅਦ ਚੋਂ ਸਾਡੇ ਵਰਗੀਆਂ ਧੀਆਂ ਇਹ ਕਹਿੰਦੀਆਂ ਨੇ ਕਿ ਪੇਕੇ ਪੇਕੇ ਤਾਂ ਮਾਵਾਂ ਨਾਲ ਹੁੰਦੇ ਨੇ। ਜਿੱਦਾਂ ਦਾ ਮੇਰਾ ਵਤੀਰਾ ਹੈ ਨਾ, ਤੇ ਮੁੜ ਕੇ ਫਿਰ ਪੇਕੇ ਘਰ ਦੇ ਦਰਵਾਜ਼ੇ ਅਸੀਂ ਆਪ ਹੀ ਬੰਦ ਕਰਦੀਆਂ ਨੇ, ਮੁੜ ਕੇ ਭਰਜਾਈਆਂ ਨੂੰ ਮਾੜੇ ਪਾਉਂਦੀਆਂ। ਮੈਨੂੰ ਮਾਫ ਕਰ ਦੇ ਭਾਬੀ।
ਦੇਖ ਹੁਣ ਉਹ ਵੀ ਤਾਂ ਤੇਰੀ ਛੋਟੀ ਭੈਣ ਹੈ, ਉਹਦੇ ਮੂੰਹੋਂ ਕੋਈ ਬੋਲ ਸੁਣਿਆ ਤੂੰ?
ਚਲ ਕੋਈ ਨਾ ਮੰਮੀ, ਹੁਣ ਸਭ ਠੀਕ ਹੋ ਗਿਆ ਨਾ। ਹੁਣ ਸਵਾ ਕੇ ਦੀਦੀ ਪਾਇਓ ਇਹਨੂੰ, ਹਨਾ।
ਹਾਂ ਭਾਬੀ, ਮੈਂ ਸਵਾ ਕੇ ਪਾਉਂਗੀ।
ਚੱਲ ਕੋਈ ਨਹੀਂ, ਹੁਣ ਖੁਸ਼ ਹੋ ਜੋ ਦੋਨੇ ਜਣੀਆਂ।
ਭਾਬੀ, ਗੁੱਸਾ ਨਾ ਕਰੀ ਮੇਰੀ ਗੱਲ ਦਾ।
ਮਨਦੀਪ, ਰੋ ਨਾ ਪੁੱਤ,
ਜਿੱਦਾਂ ਮੈਂ ਬਬਲੀ ਭਾਬੀ ਨਾਲ ਰਹਿੰਦੀ ਆ ਨਾ, ਉਦਾਂ ਹੀ ਮੈਂ ਤੇਰੇ ਨਾਲ ਰਹੂੰਗੀ। ਮੇਰਾ ਕਿਹਾ ਸੁਣਾ ਮਾਫ ਕਰੀ।
ਭੈਣਾਂ ਭੈਣਾਂ ਬਣ ਕੇ ਰਹੋ, ਮੇਰੇ ਮਨ ਨੂੰ ਵੀ ਖੁਸ਼ੀ ਹੋਊਗੀ। ਐ ਨਾ ਕਰਿਆ ਕਰੋ, ਦੇਣ ਲੈਣ ਪਿੱਛੇ ਕੋਈ ਵੱਡੀ ਗੱਲ ਨਹੀਂ ਹੁੰਦੀ ਦੇਣ ਲੈਣ ਦੀ।
ਠੀਕ ਆ ਮੰਮੀ, ਮੈਨੂੰ ਸਮਝ ਲੱਗ ਗਈ ਆਪਣੀ ਗਲਤੀ ਦੀ।
ਇੱਕ ਵਾਰੀ ਫਿਰ ਮੂੰਹ ਮਿੱਠਾ ਕਰ ਲਓ ਫਿਰ ਇਸੇ ਖੁਸ਼ੀ 'ਚ ਹੀ।
ਹਾਂ, ਮੇਰੀ ਭਾਬੋ ਮੂੰਹ ਮਿੱਠਾ ਕਰਾਊਗੀ ਮੇਰਾ।
ਹਾਂ ਹੋਰ ਸਗੋਂ ਖੁਸ਼ੀ ਖੁਸ਼ੀ ਜਾਓ ਤੁਸੀਂ ਦੋਨੇ ਜਣੀਆਂ ਆਪਣੇ ਘਰੇ।
ਦੇਖ ਹੁਣ ਮੇਰੇ ਮਨ ਨੂੰ ਕਿੰਨੀ ਖੁਸ਼ੀ ਹੋਈ ਹੈ, ਸਾਰੇ ਜਣੇ ਖੁਸ਼ ਹੋ ਤੁਸੀਂ।
ਸਹੀ ਕਹਿੰਦੇ ਮੰਮੀ ਤੁਸੀਂ।
ਹਾਂ, ਰਲ ਕੇ ਰਿਹਾ ਕਰੋ ਪੁੱਤ।
ਪਿਓ ਧੀ ਦਾ ਰਿਸ਼ਤਾ ਇੰਨਾ ਮਜ਼ਬੂਤ ਹੁੰਦਾ, ਜੇ ਨਸੀਬ ਮੁੱਲ ਮਿਲਦੇ ਹੋਣ ਤਾਂ ਪਿਓ ਆਪਣਾ ਆਪ ਵੇਚ ਕੇ ਇਹ ਨਸੀਬ ਆਪਣੀ ਧੀ ਦੇ ਲੇਖੇ ਲਾ ਦੇਵੇ, ਤੇ ਉਸੇ ਤਰ੍ਹਾਂ ਹੀ ਧੀ ਸਹੁਰੇ ਘਰ ਦੀਆਂ ਸਾਰੀਆਂ ਵਧੀਕੀਆਂ ਸਹਿ ਸਕਦੀ ਹੈ, ਪਰ ਆਪਣੇ ਬਾਪ ਖਿਲਾਫ ਕੁਝ ਵੀ ਬਰਦਾਸ਼ਤ ਨਹੀਂ ਕਰ ਸਕਦੀ। ਤੇ ਜੇ ਅਸੀਂ ਦੁਨਿਆਵੀ ਚੀਜ਼ਾਂ ਦੇ ਮਗਰ ਲੱਗ ਕੇ ਉਸ ਨੂੰ ਤੇ ਉਸ ਦੇ ਬਾਪ ਨੂੰ ਅਬਾ ਤਬਾ ਬੋਲਾਂਗੇ, ਤਾਂ ਕੱਲ੍ਹ ਨੂੰ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਧੀ ਭੈਣ ਨਾਲ ਇਹ ਕੁਝ ਨਾ ਹੋਵੇ, ਤਾਂ ਇਹ ਸੋਚ ਲੈਣਾ ਕਿ ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ। ਸੋ ਚੰਗਾ ਬੀਜੋ, ਚੰਗੇ ਦੀ ਹੀ ਉਮੀਦ ਕਰੋ।